ਘੋਰ ਕਲਯੁੱਗ ਆ ਚੁੱਕਾ ਹੈ, ਜਿੱਥੇ ਜ਼ਮੀਨ ਦੇ ਟੋਟੇ ਜਿਗਰ ਦੇ ਟੋਟਿਆਂ ਤੇ ਭਾਰੀ ਪੈ ਰਹੇ ਨੇ। ਦੋ ਭਰਾ ਜੋ ਬਚਪਨ ਦੇ ਵਿੱਚ ਇਕੱਠੇ ਵੱਡੇ ਹੋਏ ਤੇ ਇਸੇ ਦਰਮਿਆਨ ਜ਼ਮੀਨੀ ਵਿਵਾਦ ਕਰਕੇ ਇੱਕ ਭਰਾ ਦੇ ਵੱਲੋਂ ਆਪਣੇ ਭਰਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੜਫਾ ਤੜਫਾ ਕੇ ਆਪਣੇ ਵੱਡੇ ਵੀਰ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਇੱਕ ਛੋਟਾ ਜਿਹਾ ਜ਼ਮੀਨ ਦਾ ਟੋਟਾ ਦੋ ਭਰਾਵਾਂ ਦੇ ਰਿਸ਼ਤਿਆਂ ਤੇ ਭਾਰੀ ਪੈ ਜਾਂਦਾ ਹੈ ਤੇ ਜਿੱਥੇ ਛੋਟੇ ਭਰਾ ਦੇ ਵੱਲੋਂ ਆਪਣੇ ਵੱਡੇ ਭਰਾ ਜੋ ਏਐਸਆਈ ਸੀ ਉਸ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ, ਟਰੈਕਟਰ ਦੇ ਨਾਲ ਦਰੜ ਦਿੱਤਾ ਜਾਂਦਾ ਹੈ। barnala ਤੋਂ ਇਹ ਦਿਲ ਕੰਬਾਊ ਘਟਨਾ ਸਾਹਮਣੇ ਆਈ ਹੈ, ਜਿੱਥੇ ਬੀਤੇ ਦਿਨ ਦੀ ਇੱਕ ਖਬਰ ਸੀ ਕਿ ਜਿੱਥੇ ਇੱਕ ਭਰਾ ਦੇ ਵੱਲੋਂ ਇੱਕ ਭਰਾ ਦਾ ਕਤਲ ਕਰ ਦਿੱਤਾ ਜਾਂਦਾ ਹੈ। ਵਜ੍ਹਾ ਸਿਰਫ ਇੰਨੀ ਸੀ ਕਿ ਜ਼ਮੀਨੀ ਵਿਵਾਦ ਕਾਫੀ ਸਮੇਂ ਤੋਂ ਦੋ ਭਰਾਵਾਂ ਦੇ ਵਿਚਕਾਰ ਚੱਲ ਰਿਹਾ ਸੀਗਾ। ਲਗਾਤਾਰ ਦੋਵਾਂ ਭਰਾਵਾਂ ਵਿੱਚ ਜ਼ਮੀਨ ਦੇ ਟੁਕੜੇ ਕਰਕੇ ਲੜਾਈਆਂ ਹੋ ਰਹੀਆਂ ਸੀ ਤੇ ਇਸੇ ਕਰਕੇ ਛੋਟੇ ਭਰਾ ਨੂੰ ਗੁੱਸਾ ਆਉਂਦਾ ਹੈ ਤੇ ਉਹ ਟਰੈਕਟਰ ਦੇ ਨਾਲ ਰਾਹ ਜਾਂਦੇ ਆਪਣੇ ਵੱਡੇ ਵੀਰ ਏਐਸਆਈ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਸਿੱਧਾ ਤਸਵੀਰਾਂ ਤੁਹਾਨੂੰ ਉਸ ਟਰੈਕਟਰ ਦੀਆਂ ਵੀ ਦਿਖਾਵਾਂਗੇ ਜਿਸ ਟਰੈਕਟਰ ਦੇ ਨਾਲ ਇੱਕ ਭਰਾ ਦੇ ਵੱਲੋਂ ਆਪਣੇ ਭਰਾ ਦਾ ਕਤਲ ਕੀਤਾ ਜਾਂਦਾ ਹੈ। ਦਰਅਸਲ ਜੋ ਏਐਸਆਈ ਭਰਾ ਹੁੰਦਾ ਹੈ ਉਹ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ ਹੈ ਤੇ ਇਸੇ ਦਰਮਿਆਨ ਜੋ ਛੋਟਾ ਭਰਾ ਹੁੰਦਾ ਹੈ ਉਹ ਟਰੈਕਟਰ ਤੇ ਆਂਦਾ ਹੈ, ਪਹਿਲਾਂ ਮੋਟਰਸਾਈਕਲ ਨੂੰ ਟੱਕਰ ਮਾਰਦਾ ਹੈ, ਬਾਅਦ ਦੇ ਵਿੱਚ ਆਪਣੇ ਏਐਸਆਈ ਭਰਾ ਤੇ ਟਰੈਕਟਰ ਚੜਾ ਦਿੰਦਾ ਹੈ, ਜਿਸ ਦੇ ਕਾਰਨ ਉਸ ਏਐਸਆਈ ਭਰਾ ਦੀ ਮੌਤ ਹੋ ਜਾਂਦੀ ਹੈ। ਹਸਪਤਾਲ ਲਿਜਾਇਆ ਜਾਂਦਾ ਹੈ ਪਰ ਡਾਕਟਰ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਜਾਂਦਾ ਹੈ। ਤਾਂ barnala ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ। ਕਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਜ਼ਮੀਨੀ ਵਿਵਾਦ ਕਰਕੇ ਲੜਾਈਆਂ ਵੱਧ ਰਹੀਆਂ ਨੇ, ਰੋਜ਼ਾਨਾ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਭਰਾਵਾਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਤਾਏ ਚਾਚਿਆਂ ਦੇ ਵਿੱਚ ਲੜਾਈਆਂ ਹੁੰਦੀਆਂ ਨੇ, ਸਿਰਫ ਜ਼ਮੀਨ ਦੇ ਟੁਕੜੇ ਪਿੱਛੇ। ਕਿ ਜ਼ਮੀਨ ਦਾ ਇੱਕ ਛੋਟਾ ਜਿਹਾ ਟੁਕੜਾ ਰਿਸ਼ਤਿਆਂ ਦੇ ਉੱਪਰ ਭਾਰੀ ਪੈ ਸਕਦਾ ਹੈ? ਕਿ ਰਿਸ਼ਤੇ ਇੰਨੇ ਕਮਜ਼ੋਰ ਹੋ ਚੁੱਕੇ ਨੇ ਕਿ ਇੱਕ ਜ਼ਮੀਨ ਦਾ ਟੋਟਾ, ਇੱਕ ਛੋਟਾ ਜਿਹਾ ਟੁਕੜਾ, ਸਿਰਫ ਉਸ ਕਰਕੇ ਤੁਸੀਂ ਆਪਣੇ ਉਸ ਬਚਪਨ ਦੀਆਂ ਯਾਦਾਂ ਨੂੰ ਭੁੱਲ ਜਾਓ। ਇਹ ਦੋ ਭਰਾ ਜਿਨ੍ਹਾਂ ਨੇ ਇਕੱਠੇ ਬਚਪਨ ਆਪਣਾ ਬਤੀਤ ਕੀਤਾ, ਵੱਡਾ ਭਰਾ ਜਿਸ ਨੂੰ ਪਿਓ ਦੇ ਸਮਾਨ ਮੰਨਿਆ ਜਾਂਦਾ ਹੈ, ਉਸ ਪਿਓ ਦੇ ਸਮਾਨ ਭਰਾ ਨੂੰ ਛੋਟੇ ਭਰਾ ਦੇ ਵੱਲੋਂ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਆਪਣੇ ਹੱਥੀਂ ਇਸ ਭਰਾ ਦੇ ਵੱਲੋਂ ਆਪਣੇ ਵੱਡੇ ਵੀਰ ਨੂੰ ਕਤਲ ਕਰ ਦਿੱਤਾ ਜਾਂਦਾ, ਵੱਡੇ ਵੀਰ ਨੂੰ ਮੌਤ ਦੇ ਘਾਟ ਉਤਾਰਿਆ ਜਾਂਦਾ ਹੈ। ਤਾਂ ਕਿਸ ਤਰੀਕੇ ਦੇ ਨਾਲ ਤਸਵੀਰਾਂ ਇਹ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਜ਼ਮੀਨੀ ਵਿਵਾਦ ਭਰਾਵਾਂ ਦੇ ਰਿਸ਼ਤੇ ਤੇ ਭਾਰੀ ਪੈ ਜਾਂਦਾ ਹੈ, ਟਰੈਕਟਰ ਦੇ ਨਾਲ ਏਐਸਆਈ ਭਰਾ ਨੂੰ ਦਰੜ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ barnala ਦੇ ਪਿੰਡ ਕਾਲੇਕੇ 'ਚ ਲੰਗੀ ਸ਼ਾਮ ਇਹ ਪੂਰੀ ਘਟਨਾ ਜਿਹੜੀ ਹੈ ਵਾਪਰਦੀ ਹੈ, ਜਦੋਂ ਏਐਸਆਈ ਜੋਗਿੰਦਰ ਸਿੰਘ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਵੱਲ ਨੂੰ ਆ ਰਿਹਾ ਸੀ ਤਾਂ ਸਾਹਮਣੇ ਉਸ ਦਾ ਭਰਾ ਆਂਦਾ ਹੈ ਜਿਸ ਦਾ ਨਾਂ ਸੁਖਦੇਵ ਸਿੰਘ ਸੀ।
ਸੁਖਦੇਵ ਦੇ ਵੱਲੋਂ ਆਪਣੇ ASI ਭਰਾ ਨੂੰ ਪਹਿਲਾਂ ਮੋਟਰਸਾਈਕਲ ਦੇ ਨਾਲ, ਆਪਣਾ ਜੋ ਮੋਟਰਸਾਈਕਲ ਦੇ ਨਾਲ ASI ਭਰਾ ਆ ਰਿਹਾ ਸੀ, ਪਹਿਲਾਂ ਉਸ ਨੂੰ ਟੱਕਰ ਮਾਰੀ ਜਾਂਦੀ ਹੈ ਟਰੈਕਟਰ ਦੇ ਨਾਲ। ਬਾਅਦ ਦੇ ਵਿੱਚ ਉਸ ਟਰੈਕਟਰ ਦੇ ਨਾਲ ਹੀ ਆਪਣੇ ASI ਭਰਾ ਨੂੰ ਦਰੜ ਦਿੱਤਾ ਜਾਂਦਾ ਹੈ। ਤਾਂ ਪੰਜਾਬ ਦੇ ਵਿੱਚ ਇਹ ਦਿਲ ਕੰਬਾਊ ਘਟਨਾ ਸਾਹਮਣੇ ਆਈ ਹੈ। ਵਾਰਦਾਤ ਨੂੰ ਅੰਜਾਮ ਦੇਣ ਵਾਲਾ ਸੁਖਦੇਵ ਸਿੰਘ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ, ਪਰ ਕਿਵੇਂ ਇੱਕ ਭਰਾ ਨੇ ਆਪਣੇ ਭਰਾ ਦਾ ਘਰ ਉਜਾੜ ਦਿੱਤਾ, ਇਹ ਪਰਿਵਾਰ ਵਾਲੇ ਧਾਹਾਂ ਮਾਰ ਕੇ ਰੋ ਰਹੇ ਨੇ। ਇਹਨਾਂ ਨੂੰ ਲੱਗਾ ਸੀ ਕਿ ਸ਼ਾਇਦ ਜ਼ਮੀਨ ਦਾ ਰੌਲਾ ਹੈ, ਅੱਜ ਨਹੀਂ ਤਾਂ ਕੱਲ ਮੁੱਕ ਜਾਏਗਾ। ਜ਼ਮੀਨ ਦੇ ਟੁਕੜੇ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਰਿਸ਼ਤਿਆਂ ਤੇ ਭਾਰੀ ਪੈ ਗਏ ਨੇ। ਇਹ ਕੋਈ ਪਹਿਲੀ ਘਟਨਾ ਨਹੀਂ ਹੈ ਕਿ ਜਿੱਥੇ ਜ਼ਮੀਨੀ ਵਿਵਾਦ ਕਰਕੇ ਅਜਿਹਾ ਕਤਲ ਹੋਇਆ ਹੋਵੇ। ਰੋਜ਼ਾਨਾ ਮਾਮਲੇ ਸਾਹਮਣੇ ਆਉਂਦੇ ਨੇ ਜਿੱਥੇ ਜ਼ਮੀਨੀ ਵਿਵਾਦ ਕਿਸ ਹੱਦ ਤੱਕ ਰਿਸ਼ਤਿਆਂ ਤੇ ਭਾਰੀ ਪੈ ਚੁੱਕਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਆਏ ਦਿਨ ਸਾਹਮਣੇ ਆਉਂਦੀਆਂ ਨੇ। ਦੱਸਿਆ ਜਾ ਰਿਹਾ ਕਿ ਜੋਗਿੰਦਰ ਸਿੰਘ ਦਾ ਛੋਟਾ ਭਰਾ ਹੀ ਸੀ ਜਿਸ ਨੇ ਉਸ ਨੂੰ ਆਪਣੇ ਹੱਥੀਂ ਮੌਤ ਦੇ ਘਾਟ ਉਤਾਰਿਆ। ਜੋ ਕਤਲ ਦੀ ਵਜ੍ਹਾ ਹੈ ਉਹ ਜ਼ਮੀਨੀ ਵਿਵਾਦ ਜਿਹੜਾ ਹੈ ਦੋ ਭਰਾਵਾਂ ਵਿੱਚ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਫਿਲਹਾਲ ਪੁਲਿਸ ਨੇ ਮ੍ਰਿਤਕ ਦੀ ਪਤਨੀ ਦੇ ਬਿਆਨਾਂ ਤੇ ਆਧਾਰ ਤੇ ਮਾਮਲਾ ਦਰਜ ਕਰ ਲਿਆ। ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਲਦ ਉਸ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਤੇ ਇਹ ਘਟਨਾ ਕਿਤੇ ਨਾ ਕਿਤੇ ਸਬਕ ਸਿਖਾਉਣ ਵਾਲੀਆਂ ਵੀ ਹੈ ਕਿ ਜ਼ਮੀਨ ਦੇ ਇੱਕ ਛੋਟੇ ਜਿਹੇ ਟੁਕੜੇ ਜਾਂ ਜ਼ਮੀਨ ਕਰਕੇ ਆਪਣੇ ਰਿਸ਼ਤਿਆਂ ਨੂੰ ਇੰਨਾ ਕਮਜ਼ੋਰ ਨਾ ਕਰੋ। ਲੜਾਈਆਂ ਝਗੜੇ ਹਰ ਰਿਸ਼ਤੇ ਦੇ ਵਿੱਚ ਹੁੰਦੇ ਨੇ, ਪਰ ਆਪਣੇ ਹੱਥੀਂ ਆਪਣੇ ਭਰਾ ਨੂੰ ਮੌਤ ਦੇ ਘਾਟ ਉਤਾਰ ਦੇਣਾ ਸਿਰਫ ਜ਼ਮੀਨ ਕਰਕੇ। ਹੁਣ ਇਸ ਜ਼ਮੀਨ ਦਾ ਕੀ ਹੋਏਗਾ? ASI ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਆਪ ਉਹ ਵਿਅਕਤੀ ਹੁਣ ਜੇਲ੍ਹ ਦੇ ਵਿੱਚ ਜਾਏਗਾ। ਹੁਣ ਜ਼ਮੀਨ ਦਾ ਕੀ ਹੋਵੇਗਾ? ਕਿ ਜ਼ਮੀਨ ਦੇ ਟੁਕੜੇ ਇਸ ਹੱਦ ਤੱਕ ਹੋ ਜਾਂਦੇ ਕਿ ਉਹ ਦੋ ਭਰਾ ਜਿਨ੍ਹਾਂ ਨੇ ਇਕੱਠੇ ਆਪਣੀ ਜ਼ਿੰਦਗੀ ਬਤੀਤ ਕੀਤੀ ਸੀ, ਕਿਵੇਂ ਬਚਪਨ ਦੇ ਵਿੱਚ ਇਹ ਖੇਡਦੇ ਹੁੰਦੇ ਸੀਗੇ, ਸਾਰੀਆਂ ਯਾਦਾਂ ਇਹ ਭੁੱਲ ਕੇ ਆਪਣੇ ਭਰਾ ਦਾ ਛੋਟੇ ਭਰਾ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਕੀ ਕੁਝ ਪੁਲਿਸ ਮੁਲਾਜ਼ਮ ਦਾ ਇਸ ਪੂਰੇ ਵਾਰਦਾਤ ਤੇ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਇਹ ਕੱਲ੍ਹ ਸ਼ਾਮ ਕਰੀਬ ਅੱਠ ਵਜੇ ਦੀ ਘਟਨਾ ਆ, ਜਿਹਦੇ ਵਿੱਚ ਜੋਗਿੰਦਰ ਸਿੰਘ, ਜੋ ਕਿ PunjabPolice ਦੇ ਵਿੱਚ ਬਤੌਰ ASI ਡਿਊਟੀ ਕਰਦੇ ਸੀ, ਇਹ ਜੋ ਬਰਨਾਲੇ ਰਹਿੰਦੇ ਨੇ ਅਤੇ ਇਹਨਾਂ ਦੇ ਆਪਣੇ ਬ੍ਰਦਰ ਸੁਖਦੇਵ ਸਿੰਘ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਪ੍ਰੋਪਰਟੀ ਰਿਲੇਟਡ ਜਿਹੜਾ ਡਿਸਪਿਊਟ ਚੱਲਦਾ ਸੀਗਾ। ਕੱਲ੍ਹ ਸ਼ਾਮ ਇਹ ਆਪਣੀ ਪਤਨੀ ਵੀਰਪਾਲ ਕੌਰ ਦੇ ਨਾਲ ਆਪਣੇ ਨਾਨਕੇ ਪਿੰਡ ਕਾਲੇਕੇ ਤੋਂ ਵਾਪਸ ਬਰਨਾਲਾ ਸਾਈਡ ਨੂੰ ਆ ਰਹੇ ਸੀ। ਜਦੋਂ ਇਹ ਭੈਣੀ ਜੱਸਾ ਲਿੰਕ ਰੋਡ ਦੇ ਉੱਤੇ ਕਰੀਬ ਦੋ ਕਿਲੋਮੀਟਰ ਆਏ ਤਾਂ ਅੱਗੇ ਤੋਂ ਟਰੈਕਟਰ ਦੇ ਉੱਤੇ ਇਹਨਾਂ ਦਾ ਜਿਹੜਾ ਬ੍ਰਦਰ ਹੈ ਛੋਟਾ ਸੁਖਦੇਵ ਸਿੰਘ ਅਤੇ ਸੁਖਦੇਵ ਸਿੰਘ ਦਾ ਬੇਟਾ ਰਮਨਪ੍ਰੀਤ ਸਿੰਘ, ਇਹ ਆ ਰਹੇ ਸੀ। ਇਹਨਾਂ ਨੇ ਟਰੈਕਟਰ ਰੋਕ ਕੇ ਅਤੇ ਉਹਦੇ ਉੱਤੇ ਜਿਹੜਾ ਟੱਕਰ ਮਾਰ ਕੇ ਜਿਹੜੀ ਬਲਵੀਰ ਕੌਰ ਸਾਈਡ ਤੇ ਖੜੀ ਸੀ, ਉਹ ਥੋੜੀ ਉਹਨੂੰ ਘਬਰਾਹਟ ਹੋ ਗਈ ਸੀ ਤੇ ਇਹਨਾਂ ਨੇ ਟੱਕਰ ਮਾਰ ਕੇ ਜਿਹੜਾ ਪਹਿਲਾਂ ਉਹਨੂੰ ਮੋਟਰਸਾਈਕਲ ਤੋਂ ਥੱਲੇ ਸਿੱਟ ਦਿੱਤਾ ਖੇਤਾਂ ਵਿੱਚ ਤੇ ਬਾਅਦ ਦੇ ਵਿੱਚ ਟਰੈਕਟਰ ਜਿਹੜਾ ਉਹਦੇ ਉੱਤੇ ਚੜਾ ਕੇ ਪੂਰਾ ਜਿਹੜਾ ਉਹਨੂੰ ਕਤਲ ਕਰ ਦਿੱਤਾ। ਸੋ ਵੀਰਪਾਲ ਕੌਰ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜਾ ਐਫ ਆਈ ਆਰ ਥਾਣਾ ਧਨੌਲਾ ਵਿਖੇ ਦਰਜ ਕਰ ਦਿੱਤੀ ਆ ਦੋਨਾਂ ਦੇ ਖਿਲਾਫ ਤੇ ਦੋਸ਼ੀਆਂ ਦੀ ਭਾਲ ਜਾਰੀ ਆ। ਅਸੀਂ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਿੱਧੀ ਹੌਸਲਾ ਰੱਖ, ਹੌਸਲਾ ਰੱਖ ਸਿੱਧੀ। ਹਾਂ ਹਾਂ ਬਈ।